ਥੋੜ੍ਹੀ ਹਾਈ ਫਾਈ ਹੈ ਵੀਰ ਜੀ, ਅਤੇ ਥੋੜ੍ਹਾ ਜਿਹਾ ਦੇਖ ਲਓ, ਅਗਰ ਥੋੜ੍ਹਾ ਇਲਾਜ ਉਹਦਾ ਕਰਵਾਉਣਾ ਸੀ ਵੀਰ ਜੀ।
ਹੂੰ।
ਹੱਥ ਬੰਨ੍ਹ ਕੇ ਬੇਨਤੀ ਹੈ, ਥੋੜ੍ਹਾ ਕਿੱਧਰੋਂ ਕਰਵਾ ਸਕਦੇ ਹੋ ਸੇਵਾ ਕਰ ਦੇਖ ਲਓ।
ਤੁਹਾਡੇ ਤੇ ਕੇਜਰੀਵਾਲ ਸਾਹਿਬ ਆਮ ਆਦਮੀ ਪਾਰਟੀ ਦੇ ਫ੍ਰੀ ਚੋਟੀ ਦੇ ਹਸਪੀਟਲ ਖੋਲੇ ਨੇ ਦਿੱਲੀ 'ਚ।
ਸਰ, ਉਹ ਤਾਂ ਖੋਲ੍ਹੇ ਨੇ, ਲੇਕਿਨ ਹੁਣ ਨਾ ਇਹ ਕੀ ਕਹਿੰਦੇ ਨੇ, ਪਤਾ ਨਹੀਂ ਨਵਾਂ ਕੋਈ ਬੈਠੀ ਹੈ ਹੁਣ ਉੱਥੇ ਦਿੱਲੀ ਦੇ ਵਿੱਚ, ਉਹਨੇ ਸਾਰਾ ਕੰਮ ਖਰਾਬ ਕਰਾਤਾ ਹੈ।
ਹੂੰ।
ਇਹ ਨਵੀਂ ਨਵੀਂ ਬੈਠੀ ਹੈ ਕੋਈ, ਉਹ ਕੇਜਰੀਵਾਲ ਦੇ ਵਿੱਚ ਇਲੈਕਸ਼ਨ ਹੋਏ ਸੀ, ਸਭ ਹਾਰ ਗਏ ਨੇ।
ਹੂੰ।
ਇਹਨੇ ਤਾਂ ਹਰ ਚੀਜ਼ ਦੇ ਵਿੱਚ ਕੰਮ ਖਰਾਬ ਕਰਤਾ ਹੈ। ਪਹਿਲੇ ਦਵਾਈਆਂ ਫਰੀ ਮਿਲਦੀਆਂ ਸੀ, ਉਹ ਵੀ ਬੰਦ ਕਰਤੀਆਂ ਨੇ ਸਰਕਾਰੀ ਹਸਪਤਾਲ ਵਿੱਚ, ਕਿਉਂਕਿ ਕੇਜਰੀਵਾਲ ਹਟ ਗਿਆ ਹੈ ਨਾ ਵੀਰ ਜੀ ਹੁਣ।
ਹੂੰ।
ਹਾਂਜੀ, ਅਤੇ ਤਾਂ ਕਰਕੇ ਬੜੀ ਦਿੱਕਤ ਹੋ ਗਈ ਇੱਥੇ। ਬੱਸਾਂ ਵੀ ਫਰੀ ਸੀ, ਹੁਣ ਉਹ ਬੱਸਾਂ ਵੀ ਬੰਦ ਕਰਾ ਰਹੀ ਦਿੱਲੀ।
ਕੌਣ ਆ ਹੁਣ ਬੈਠੀ ਜਿਹੜੀ, ਕਿਹੜੀ ਪਾਰਟੀ ਦੀ ਆ?
ਉਹ ਬੀ ਜੇ ਪੀ ਹੈ ਜਿਹੜੀ ਮੋਦੀ ਦੇ ਨਾਲ, ਰੇਖਾ ਰੇਖਾ ਉਹਦਾ ਨਾਂ।
ਅੱਛਾ, ਇਹ ਮਤਲਬ ਮੋਦੀ ਸਰਕਾਰ ਨੇ ਸਭ ਕੇਜਰੀਵਾਲ ਦੀਆਂ ਦਿੱਤੀਆਂ ਸਹੂਲਤਾਂ ਬੰਦ ਕਰਤੀਆਂ ਵਾ।
ਹਾਂਜੀ, ਜਿਹੜੀ ਉਹਨਾਂ ਨੇ ਕੇਜਰੀਵਾਲ ਜੀ ਨੇ ਉਹ ਖੋਲ੍ਹਿਆ ਸੀ ਨਾ ਆਪਣਾ, ਜਿਹੜਾ ਉਹਨਾਂ ਨੇ ਜਨਾਨੀਆਂ ਵਾਸਤੇ ਫਰੀ ਕੀਤਾ ਹੋਇਆ ਸੀ, ਉਹ ਵੀ ਬੰਦ ਕਰਦੀ ਪਈ ਹੈ।
ਹੂੰ।
ਪਹਿਲੇ ਕਹਿੰਦੀ ਸੀ ਪੱਚੀ ਸੌ ਰੁਪਏ ਦਾਂਗੇ ਅਸੀਂ ਸਾਰੀ ਗਰੀਬ ਜਨਾਨੀਆਂ ਨੂੰ, ਉਹ ਵੀ ਨਹੀਂ ਦਿੱਤੇ, ਕੁਛ ਨਹੀਂ ਦਿੱਤਾ, ਸਿਲੰਡਰ ਵੀ ਮਹਿੰਗਾ ਕਰਤਾ।
ਹੂੰ। ਹੂੰ।
ਬਹੁਤ ਬੁਰਾ ਹਾਲ ਹੈ ਦਿੱਲੀ ਦਾ ਤਾਂ ਬਹੁਤ ਹੀ ਬੁਰਾ ਹਾਲ ਹੈ ਵੀਰ ਜੀ, ਬਹੁਤ ਜ਼ਿਆਦਾ।
ਅੱਛਾ, ਕਿਹੜਾ ਐਡਰੈਸ ਕੀ ਹੈ ਦਿੱਲੀ 'ਚ ਤੁਹਾਡਾ, ਕਿਹੜੇ ਵਿਹਾਰ ਤੋਂ ਬੋਲਦੇ ਹੋ?
ਮੈਂ ਵੀਰ ਜੀ ਇਹ ਨਵੀਂ ਦਿੱਲੀ, ਨਵੀਂ ਦਿੱਲੀ ਤੇ ਤੁਸੀਂ ਲక్ష్ਮੀ ਨਗਰ ਸੁਣਿਆ ਹੋਣਾ ਹੈ, ਲక్ష్ਮੀ ਨਗਰ।
ਹੂੰ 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 ਹੂੰ।
ਜਮਨਾ ਪਾਰ ਦੀ ਸਾਈਡ ਹੈ, ਲక్ష్ਮੀ ਨਗਰ ਦੇ ਕੋਲ ਰਹਿੰਦੇ ਹਾਂ ਅਸੀਂ।
ਅੱਛਾ, ਜਿਹੜੀ ਅੱਗੇ ਪਹਿਲਾਂ ਤੁਹਾਡੀ ਮਦਦ ਸੰਸਥਾ ਠੀਕਰੀਵਾਲ ਨੇ ਕਰਾਈ ਸੀ, ਉਹ ਕੀ ਮਦਦ ਕੀਤੀ ਸੀ ਅਸੀਂ ਤੁਹਾਡੀ ਦੋ ਸਾਲ ਪਹਿਲਾਂ?
ਹਾਂਜੀ ਹਾਂਜੀ। ਜੀ। ਉਹ ਸਰ ਵੀਰ ਜੀ, ਮੈਂ ਨਾ ਕੀ ਕਹਿੰਦੇ ਨੇ ਬੜੀ ਬਿਮਾਰ ਜਮਾ, ਕਰੋਨਾ ਹੋਇਆ ਸੀ ਨਾ, ਕਰੋਨਾ ਆ ਗਿਆ ਸੀ ਮੈਨੂੰ, ਕਰੋਨਾ ਹੋ ਗਿਆ ਸੀ ਉਸ ਟਾਈਮ 'ਤੇ, ਅਤੇ ਹਾਲਤ ਬਹੁਤ ਖਰਾਬ ਸੀ।
ਅੱਛਾ ਅੱਛਾ।
ਫਿਰ ਤੁਸੀਂ ਕਿਸੇ ਨੂੰ ਭੇਜਿਆ ਸੀ ਦਿੱਲੀ ਮੇਰੇ ਮੇਰੇ ਕੋਲ, ਉਹਨਾਂ ਨੇ ਮੇਰੀ ਬੜੀ ਹੈਲਪ ਕੀਤੀ ਸੀ, ਤੁਸੀਂ ਭੇਜਿਆ ਸੀ।
ਠੀਕ।
ਹਾਂਜੀ।
ਚਲੋ WhatsApp ਤੇ ਆਪਣਾ ਆਧਾਰ ਕਾਰਡ ਪਾਓ, ਮੈਂ ਵਾਅਦਾ ਨਹੀਂ ਕਰਦਾ, ਕੋਸ਼ਿਸ਼ ਕਰਦਾ ਕਿਸੇ ਨਾਲ ਦਿੱਲੀ ਸੰਪਰਕ ਕਰਕੇ ਤੁਹਾਡੀ ਮਦਦ ਕਿਸੇ ਕੋਲ ਕਰਵਾ ਸਕਾਂ। ਤੇ ਬਾਅਦ ਚ ਬਾਕੀ ਗੱਲ ਸਾਰੀ ਬਾਅਦ ਚ ਕਰਦਾ ਤੁਹਾਡੇ ਨਾਲ।
ਹਾਂਜੀ।
ਤੁਸੀਂ ਮੈਨੂੰ ਇਹਦਾ ਆਪਣਾ ਆਧਾਰ ਕਾਰਡ, ਐਡਰੈਸ ਐਡਰੈਸ ਸਾਰਾ ਭੇਜੋ ਮੇਰੇ ਕੋਲ, ਫਿਰ ਮੈਂ ਦਿੱਲੀ ਕਿਸੇ ਨਾਲ ਗੱਲ ਕਰਦਾ ਆਪਣੀ ਸੰਸਥਾ ਦੇ ਕਿਸੇ ਬੰਦੇ ਨਾਲ।
ਠੀਕ ਠੀਕ ਹੈ ਵੀਰ ਜੀ, ਮੈਂ ਕਰ
ਸਰਕਾਰਾਂ ਕੋਲ ਕੋਈ ਆਸ ਨਹੀਂ ਹੈ, ਨਾ ਸਰਕਾਰਾਂ ਨੇ ਕੁਛ ਦੇਣਾ ਤੇ ਨਾ ਲੈਣਾ। ਤੇ ਇਹ ਤੇ ਸੰਸਥਾਵਾਂ ਜਿਹੜੀਆਂ ਬਣੀਆਂ ਨੇ ਉਹਨਾਂ ਨੇ ਕਾਰਜ ਕਰਨੇ ਨੇ, ਤੇ ਉਹਨਾਂ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਐਨ ਆਰ ਆਈ ਵੀਰ ਜਿਹੜੇ ਸੰਪਰਕ ਕਰਦੇ ਨੇ ਉਹਨਾਂ ਨੂੰ ਬੇਨਤੀ ਕਰਕੇ ਇਲਾਜ ਕਰਾ ਦਈਦਾ।
ਹਾਂਜੀ, ਬਿਲਕੁਲ।
ਕਿਸੇ ਨਾ ਕਿਸੇ ਨੂੰ ਕਰਾਂਗੇ ਬੇਨਤੀ ਤੁਹਾਡੇ ਵਾਸਤੇ।
ਹਾਂਜੀ।
ਬਾਕੀ ਹਾਈ ਫਾਈ ਡਾਕਟਰ ਕੋਲ ਇਲਾਜ ਨਹੀਂ ਜੇ ਅਸੀਂ ਕਰਾ ਸਕਦੇ, ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਲਾਜ ਕੀ ਆ, ਕੀ ਆ, ਕੀ ਨਹੀਂ, ਆਪਣੇ ਡਾਕਟਰ ਦੀ ਸਲਾਹ ਲਵਾਂਗੇ। ਜਿੱਥੇ ਕੰਮ ਦਸ ਹਜ਼ਾਰ 'ਚ ਹੋਊਗਾ ਉੱਥੇ ਲੱਖ ਰੁਪਇਆ ਨਹੀਂ ਅਸੀਂ ਦਵਾ ਸਕਦੇ ਕਿ ਹਰਾਮ ਦਾ ਪੈਸਾ ਸਾਡੇ ਕੋਲ ਨਹੀਂ ਹੁੰਦਾ।
ਜੀ, ਬਿ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਲੋਕਾਂ ਦੀ ਮਿਹਨਤ ਕਮਾਈ, ਲੋਕਾਂ ਦੀ ਕਮਾਈ ਮਿਹਨਤ ਦੀ ਹੈ, ਤੇ ਮਿਹਨਤ ਦੀ ਕਮਾਈ ਜਿਹੜੀ ਆ ਉਹ ਮਿਹਨਤ 'ਚ ਹੀ ਲੱਗੇਗੀ।
ਹਾਂਜੀ।
ਨਜਾਇਜ਼ ਪੈਸਾ ਇਹਨਾਂ ਅਹ ਮੇਰੇ ਮੂੰਹੋਂ ਗਾਲਾਂ ਨਿਕਲਦੀਆਂ, ਹਰਾਮਜ਼ਾਦੇ ਨੇ ਸੁਰੇ ਤਿੱਖੇ ਕੀਤੇ ਨੇ, ਲੋਕਾਂ ਦੇ ਘਰ ਵਿਕਾ ਤੇ, ਗਹਿਣੇ ਵਿਕਾ ਤੇ, ਸਭ ਕੁਛ ਵਿਕਾ ਤਾ, ਫੇਰ ਵੀ ਬੰਦੇ ਨੂੰ ਅੰਦਰੋਂ ਬਾਹਰ ਨਹੀਂ ਕੱਢਦੇ।
ਬਿਲਕੁਲ ਵੀ, ਹਾਂਜੀ।
ਇਹਨਾਂ ਨੂੰ ਕੀੜੇ ਪੈਣੇ ਇਹੋ ਜਿਹੇ ਡਾਕਟਰਾਂ ਨੂੰ, ਠੀਕ ਹੈ।
ਬਹੁਤ ਜ਼ਿਆਦਾ, ਹਾਂਜੀ ਹਾਂਜੀ, ਉਹ ਬਹੁਤ ਬੁਰਾ ਹਾਲ ਹੈ ਪਰ।
ਅਸੀਂ ਤਾਂ ਹਸਪੀਟਲ ਖੋਲ੍ਹਿਆ ਹੈਗਾ ਆਪਣੇ ਅਹ ਸਰਬੱਤ ਦਾ ਭਲਾ, ਡੇਰਾ ਬਾਬਾ ਨਾਨਕ ਰੋਡ, ਸਕਾਰਮਾਸੀਆਂ, ਉੱਥੇ ਆ ਜਾਓ, ਫ੍ਰੀ ਇਲਾਜ ਕਰਾ ਲਓ, ਪ੍ਰਸ਼ਾਦਾ ਛਕੋ ਤਿੰਨੇ ਟਾਈਮ। ਨਸ਼ਾ ਛਡਾਊ ਕੇਂਦਰ ਖੋਲ੍ਹਿਆ ਹੈਗਾ ਇਹ ਦੀਨਾ ਨਗਰ, ਉਹਦਾ ਉਦਘਾਟਨ ਆ ਥੋੜ੍ਹੇ ਦਿਨਾਂ 'ਚ ਅਸੀਂ ਖੋਲ੍ਹ ਰਹੇ ਹਾਂ। ਆਪਣੇ ਨਾਲ ਅਹ, ਬਿਰਧ ਆਸ਼ਰਮ, ਜਿਹੜੀਆਂ ਸੇਵਾਵਾਂ ਕਰ ਸਕਦੇ ਜ਼ਰੂਰ ਕਰਾਂਗੇ ਤੇ ਉਧਰ ਲੱਗੇ ਹੋਏ ਆ ਜੇ। ਤੇ ਸਤਾਸੀ ਦੋ ਅਠਵੰਜਾ ਬਤਾਲੀ ਪੰਜ ਸਤਾਰਾਂ ਨੰਬਰ ਹੈ ਸਾਡਾ, ਤੁਹਾਨੂੰ ਪਤਾ ਜਿੱਥੇ ਤੁਸੀਂ ਕਾਲ ਕੀਤੀ ਹੈ ਨਾ, ਇਹ 'ਤੇ WhatsApp ਚੱਲਦਾ ਪਿਆ, ਇਹ 'ਤੇ ਆਪਣਾ ਸਾਰਾ ਕੁਛ ਭੇਜੋ, ਤੁਹਾਨੂੰ ਬੈਕ ਕਾਲ ਕਰਦੇ ਭੈਣ ਜੀ।
ਹਾਂਜੀ। ਜੀ ਵੀਰ ਜੀ, ਮੈਂ ਨਾ ਮਤਲਬ ਜਿੱਥੇ ਰਹਿੰਦੀ ਹਾਂ ਨਾ ਅਤੇ ਉੱਥੇ ਨੌਕਰੀ ਕਰ ਰਹੀ ਹਾਂ ਨਾ ਜਿਵੇਂ ਕਿ, ਅਤੇ ਨਾ ਤਾਂ ਇਹ ਮੈਨੂੰ ਭੇਜਦੇ ਕਿੱਥੇ, ਕਹਿੰਦੇ ਨੇ ਕੋਈ ਛੁੱਟੀ ਨਹੀਂ ਦੇ ਸਕਦੇ, ਛੁੱਟੀ ਕਰਨੀ ਘਰ ਬਹਿ ਜਾਓ ਜਾਂ ਕੰਮ 'ਤੇ ਨਹੀਂ ਆਉਣਾ।
ਚਲੋ ਉਹ ਮਸਲਾ ਤੁਹਾਡਾ ਬਾਅਦ 'ਚ ਹੈਂਡਲ ਕਰਾਂਗੇ, ਪਹਿਲਾਂ ਜਿਹੜਾ ਇਲਾਜ ਵਾਸਤੇ ਤੁਸੀਂ ਕਿਹਾ ਨਾ ਉਹ ਮੈਨੂੰ ਭੇਜੋ ਤੇ ਨਾਲ ਮੈਂ ਤੁਹਾਡੀ ਆਡੀਓ ਚਲਾਉਣਾ ਵਾ ਤੇ ਐਨ ਆਰ ਆਈ ਵੀਰ ਜਿਹੜੇ ਆ ਤੁਹਾਡੇ ਨਾਲ ਸੰਪਰਕ ਸਾਡੇ ਨਾਲ ਕਰਨਗੇ।
ਹਾਂਜੀ।
ਤੁਸੀਂ ਕਿਉਂਕਿ ਲੇਡੀਜ਼ ਹੋ, ਤੁਹਾਡਾ ਨੰਬਰ ਨਹੀਂ ਮੈਂ ਵਿੱਚ ਬੋਲ ਸਕਦਾ, ਨਾ ਤੁਹਾਡੇ ਕੋਲ ਬੁਲਵਾਵਾਂ।
ਹਾਂ
ਤੇ ਲੋਕ ਅੱਜ ਕੱਲ੍ਹ ਸ਼ਰਾਰਤੀ ਬਹੁਤ ਨੇ, ਮਦਦ ਦੇ ਨਾਂ ਤੇ ਵੀ ਧੀਆਂ ਭੈਣਾਂ ਤੇ ਗਲਤ ਨਿਗਾਹ ਰੱਖ ਕੇ ਤੇ ਸੋਚਦੇ ਨੇ ਕਿ ਇਹਨਾਂ ਨਾਲ ਧੀਆਂ ਨਾਲ ਗੱਲ ਕਰੀਏ, ਇਹਨਾਂ ਨਾਲ ਨਜਾਇਜ਼ ਫਾਇਦਾ ਉਠਾਈਏ।
ਜੀ।
ਇਹੋ ਜਿਹੇ ਹਰਾਮਜ਼ਾਦੇ ਜਿਹੜੇ ਲੋਕ ਦੁਨੀਆ ਤੇ ਆ, ਉਹਨਾਂ ਤੋਂ ਵੀ ਬਚਣਾ।
ਬਹੁਤ ਬੁਰਾ ਹਾਲ ਹੈ ਵੀਰ ਜੀ, ਹਾਂਜੀ, ਸਹੀ ਕਹਿ ਰਹੇ ਹੋ ਬਿਲਕੁਲ ਤੁਸੀਂ ਇਹ ਗੱਲਾਂ ਤਾਂ।
ਜਿਹੜਾ ਕੋਈ ਸਾਨੂੰ ਫੋਨ ਕਰੂਗਾ, ਅਸੀਂ ਤੁਹਾਡਾ ਡਾਇਰੈਕਟ ਨੰਬਰ ਦੇ ਕੇ ਮਦਦ ਕਰਾ ਦਾਂਗੇ। ਤੁਸੀਂ ਕਿਰਪਾ ਕਰਕੇ ਇੱਥੇ WhatsApp ਭਰੋ ਤੇ Harpinder singh khalsa ਭਰੋ ਜਾਂ ਸਮਾਜ ਸੇਵਾ ਸੰਸਥਾ ਠੀਕਰੀਵਾਲ, ਜ਼ਿਲ੍ਹਾ ਗੁਰਦਾਸਪੁਰ, ਠੀਕ ਹੈ।
ਠੀਕ। ਠੀਕ ਹੈ, ਠੀਕ ਹੈ, ਮੈਂ
ਭੇਜ ਦਿਓ, ਫਿਰ ਮੈਂ ਤੁਹਾਡੇ ਨਾਲ ਬੈਕ ਕਾਲ ਤੇ ਸੰਪਰਕ ਕਰਦਾ ਜੀ।
ਠੀਕ ਹੈ ਵੀਰ ਜੀ, ਮੈਂ ਐਸੇ ਨੰਬਰ ਦੇ ਉੱਤੇ ਤੁਹਾਨੂੰ ਆਧਾਰ ਕਾਰਡ ਭੇਜਾਂ ਨਾ?
ਹਾਂ, ਆਧਾਰ ਕਾਰਡ ਭੇਜੋ, ਆਪਣਾ ਐਡਰੈਸ ਭੇਜੋ ਤੇ ਫਿਰ ਮੈਂ ਕਰਦਾ ਕਿਸੇ ਨਾਲ ਗੱਲ।
ਠੀਕ। ਠੀਕ ਹੈ ਵੀਰ ਜੀ, ਠੀਕ ਹੈ, thank ਵਾਹਿਗੁਰੂ ਜੀ ਕੀ ਫਤਿਹ, ਠੀਕ ਹੈ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।